ਮਿਰਨਾਗਰੋਂ ਦਾ ਸਿੰਘ ਜੀ ਪਿੰਡ ਨੰਗਲ ਮੇਨ 22 ਸਤੰਬਰ ਨੂੰ ਮੈਂ ਜੀ ਬੰਬੇੋਂ ਗਿਆ ਜੀ ਗੋਨਾਂ ਨੂੰ ਹਾਂ ਜੀ ਡੋਂਗੀ ਜੀ ਕਿੱਥੋਂ ਕਿੱਥੋਂ ਦੇ ਗੋਨੋ ਸਰ ਗਿਆ ਮੈਂ ਬ੍ਰਾਜ਼ਿਲ ਪਰੂ ਕੋਲੰਬੀਆ ਦੇ ਵਿੱਚ ਵਿਪਨਾਮਾ ਜੰਗਲ ਹਾਂ ਜੀ ਗੱਲ ਪਤਾ ਹੀ ਚੱਲ ਜਣਨਾਂ ਨਾਲ ਸਾਰੇ ਇਹ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ 22 ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਡੋਂਗੀ ਭੇਜਤਾ ਜੀ ਸਾਨੂੰ ਹਾਂ ਜੀ ਕਿਲਾਤ ਸੀ ਡੋਂਗੀ ਕਿੱਥੋਂ ਕਿੱਥੇ ਦਾ ਜੰਗਲ ਡੋਂਗੀ ਦੇ ਸਰ ਦੋ ਦਿਨ ਜੰਗਲਾਂ ਹੀ ਰਹੇ ਜਿਵੇਂ ਹਾਂਜੀ ਇਹ ਲਾਦਾ ਹੈ। ਹਲਾਉਂਦੇ ਬਹੁ ਮੜੇ ਮਰੇ। ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂ ਪਿੰਦਾ ਜੀ। ਬਹੁ ਮੜੇ ਹਲਾਦਾ ਮਰੇ। ਕੋਈ ਸੜਾ ਪਿਆ। ਹੋਰ ਵੀ ਥੂੜਾ ਨੇ। ਹਾਂਜੀ ਹੋਰ ਵੀ ਨੋਜ ਹੋਣਾ ਹੈਗੇ ਸੀ ਅਸੀਂ ਬਾਈ ਤੇ ਜਾਨੀ ਸੀਗੀ। ਹਾਂਜੀ ਸਾਰੇ ਜਾਨੇ ਸਾਰੇ ਇਧਰੋਂ ਪਹਾੜੀਆਂ ਚੜ੍ਹ ਕੇ ਗਏ ਆ। ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ। ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ। ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ। ਨਹੀਂ ਛੋਟੇ ਬੱਚੇ ਤਾਂ ਸਾਰਾ ਅੜਨਾ ਕੋਈ ਨਹੀਂ ਗਿਆ ਜੀ। ਤੇ ਡੋਂਕਰ ਪਰ ਪਰਸ਼ਨ ਕਰਦੇ ਲੱਗਾ ਤਾਂ ਗਲੀ ਗੋਸ਼ ਕਰਦੇ ਨਹੀਂ ਛੱਡੋਂਕਰ ਨੇ ਕੋਈ ਗਲੀ ਗੋਜ ਮਾਰਪੈਟ ਨਹੀਂ ਕੀਤੀ ਵੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ ਹਾਂਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਪਹੁੰਚੇ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਤੇ ਜਦੋਂ ਕੈਂਪ ਵਿੱਚ ਕਿੰਨੇ ਚ ਰਹਿ ਗਏ ਕੈਂਪ ਦੇ ਵਿੱਚ ਸਰ ਮੈਂ 14 15 ਦਿਨ ਰਿਹਾ ਜੀ ਕੀ ਕੈਂਪ ਦੇ ਵਿੱਚ ਸਾਰੇ ਇਹ ਵੀ ਆਪਣੇ ਖਾਣ ਨੂੰ ਦੇ ਸੀ ਉਹ ਚਿਪਸ ਚੂਸ ਜੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨਾਂ ਆਨ ਲੈ ਜਾਂਦੀ ਸੀ ਸਾਰੀ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਜਰੂਰ ਕੀਤਾ ਗਿਆ ਸਰ ਹਾਂਜੀ ਜਰਾ ਫਿਰ ਕਦੋਂ ਤੁਹਾਨੂੰ ਇੱਕ ਵਾਰ ਸੀ ਕੀਤਾ ਜੀ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ ਨਹੀਂ ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਹੋ ਰਹੀ ਲੱਗੇ ਪਹਿਲਾਂ ਸਰ ਸਾਨੂੰ ਤੇ 14 ਤਰੀਕ ਨੂੰ ਜਦੋਂ ਲਿਸਟ ਆਈ ਸੀਗਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਜੀ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਰ ਸਾਨੂੰ ਸਿੱਧਾ ਇੰੰਬਰਸਰ ਲੈ ਗਏ ਨੇ ਪਲੇਨ ਦੇ ਵਿੱਚ ਕਿਥੋਂ ਚੜੜੇ ਤਾਂ ਕੀ ਕੀ ਬੰਦੇ ਆ ਗਏ ਤੁਹਾਨੂੰ ਕਿਤਾ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਤੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਬਰਸਰ ਜਿਹੜਾ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਘੜੀਆਂ ਵੀ ਖੋਲਦੀ ਸੀ ਹਾਂਜੀ ਮੰਬਰ ਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇੰਨਾ ਕੀ ਕਿੰਨੇ ਵਜੇ ਉੱਥੇ ਦਵਾਨਾ ਹੋਏ ਸੀ ਸਰ ਮੈਂ ਸਰ ਕੋਈ 3:30 ਵਜੇ ਤੋਂ ਉਤਰ ਪਿਆ ਸੀ ਉਦੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੋੜੇ ਕੋਈ ਪੱਲੇ ਪੱਲੇ ਸਰਫੇ ਦਿੱਤੇਗੇ ਇਸੇ ਬਾਅਦ ਹਾਂਜੀ ਸਰ ਦਿੱਤੇ ਸੀਗੇ ਕਿੰਨੇ ਮੋੜੇ ਕੋਈ ਕੁਛ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਇਹ ਹੈਗੇ ਕਿ ਪਰਣੀ ਵੀ ਹੈਗੀ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵੇਚੀ ਤੇ ਲਿਮਿਟ ਵੀ ਬਣਾਈ ਜੀ ਪਹਿਲੀ ਤੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਕੜੇ ਪਹਿਲੀ ਸਰ ਸੀਕਨ ਵਾਲਾ ਵੇਚੀ ਜੀ ਬਾਕੀ ਪਹਿਲੀ ਦੇ ਸਾਰੇ ਤੇ ਲੋਨ ਲਿਆ ਜੀ ਕਿ ਕੀ ਕਹਿਣਾ ਚਾਹੋਗੇ ਨੋ ਜੋ ਨੋ ਸਾਰੇ ਹੁਕਮਾਂਗਾ ਵੀ ਸਹੀ ਤਰੀਕੇ ਨਾਲ ਡੰਗੀ ਨਾ ਲਾਓ ਜੀ ਮਾਰੇ